ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update2k ਤੇ। ਅੱਜ ਗੱਲ ਕਰਦੇ ਹਾਂ ਜੋ 5 oct ਦੇ ਫਾਈਨਲ ਰਿਜ਼ਲਟ ਬਾਰੇ, ਕਿੱਥੇ ਕਿੱਥੇ ਕਬੱਡੀ ਕੱਪ ਹੋਏ ਤੇ ਕੀ ਕੀ ਰਿਹਾ ਫਾਈਨਲ ਰਿਜ਼ਲਟ। ਪਹਿਲਾ ਕਬੱਡੀ ਕੱਪ ਹੋਇਆ ਬੀੜ ਬਾਬਾ ਬੁੱਢਾ ਸਾਹਿਬ ਜੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਵਿੱਚ। ਇੱਥੇ ਬਹੁਤ ਤਕੜਾ ਕਬੱਡੀ ਕੱਪ ਹੋਇਆ। ਕਬੱਡੀ ਆਲ ਓਪਨ ਦੇ ਮੈਚ ਕਰਵਾਏ ਗਏ ਚਾਰਾਂ ਟੀਮਾਂ ਦੇ। ਫਸਟ ਟੀਮ ਰਹੀ ਪੰਜਾਬ ਲਾਇਨਜ਼ ਕਬੱਡੀ ਕਲੱਬ ਮਾਝਾ, ਜਿਸ ਨੇ 33.5 ਅੰਕ ਪ੍ਰਾਪਤ ਕੀਤੇ, 1 ਲੱਖ ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਪਰ ਉਪਕਾਰੀ ਬਾਬਾ ਲੱਧਾ ਜੀ ਕਬੱਡੀ ਕਲੱਬ ਭਾਈ ਲੱਧੂ, ਜਿਸ ਨੇ 29 ਅੰਕ ਪ੍ਰਾਪਤ ਕੀਤੇ, 75,000 ਦੀ ਜੇਤੂ ਬਣੀ। ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ ਸ਼ੇਰਾ ਮੀਰਾ ਕੋਟੀਆ, ਜਿਸ ਨੇ 15 ਕਬੱਡੀਆਂ ਪਾ ਕੇ 14 ਪੁਆਇੰਟ ਹਾਸਲ ਕੀਤੇ। ਬੈਸਟ ਸਟਾਪਰ ਦੀ ਗੱਲ ਕਰੀਏ ਤਾਂ, ਬੈਸਟ ਜਾਫੀ ਦੀ ਗੱਲ ਕਰੀਏ ਤਾਂ ਗੋਪੀ ਜਠੌਲ, ਜਿਸ ਨੇ 8 ਟੱਚ ਲੈ ਕੇ 5 ਜੱਫੇ ਲਾਏ। ਬੈਸਟਾਂ ਨੂੰ ਮਿੱਤਰੋ ਇੱਥੇ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਗਿਆ। ਬਾਬਾ ਬੁੱਢਾ ਸਾਹਿਬ ਜੀ ਦੇ ਕਬੱਡੀ ਕੱਪ ਤੇ ਬਹੁਤ ਤਕੜੇ ਖਿਡਾਰੀ ਖੇਡਦੇ, ਬਹੁਤ ਤਕੜੇ ਤਕੜੇ ਕਹਿੰਦੇ ਚੋਟੀ ਦੇ ਮੱਲ, ਬਹੁਤ ਤਕੜੀਆਂ ਤਕੜੀਆਂ ਟੀਮਾਂ ਖੇਡੀਆਂ, ਜਿਵੇਂ ਕਿ ਗੁਰਵਿੰਦਰ ਘਾਂਗਾ, deepdaburji, ਰਾਣਾ ਲੋਪੋਕੇ, ਸ਼ੇਰਾ ਮੀਰਾ ਕੋਟੀਆ, ਹੋਰ ਭਾਈ ਪ੍ਰੀਤ, ਭਾਈ ਲੱਧੂ, ਚਿਰਾਗਦੀਨ ਮਈਆਂ ਵਾਲਾ, ਕੁਲਦੀਪ ਸ਼ਿਕਾਰ ਮਾਛੀਆਂ, ਹੋਰ ਵੀ ਬਹੁਤ ਤਕੜੇ ਤਕੜੇ ਮੱਲ ਖੇਡੇ। ਕਿੱਦਾਂ ਦਾ ਲੱਗਾ ਇਹ ਕਬੱਡੀ ਕੱਪ? ਹਾਂਜੀ, ਜੋ ਦੂਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਡਾਂਗੀਆਂ, ਜ਼ਿਲ੍ਹਾ ਲੁਧਿਆਣਾ, ਜਿੱਥੇ 75 ਕਿਲੋ ਦੇ ਮੈਚ ਕਰਵਾਏ ਗਏ। ਫਸਟ ਟੀਮ ਰਹੀ ਸ਼ਕਰਪੁਰ, ਜਿਸ ਨੇ 14 ਅੰਕ ਪ੍ਰਾਪਤ ਕੀਤੇ, 25,000 ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਕੌਂਕੇ, ਜਿਸ ਨੇ 15,000 ਦੀ ਜੇਤੂ ਬਣੀ, 8 ਪੁਆਇੰਟ ਹਾਸਿਲ ਕੀਤੇ। ਜੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ ਕਾਕਾ ਸ਼ਕਰਪੁਰ। ਜੇ ਬੈਸਟ ਜਾਫੀ ਦੀ ਗੱਲ ਕਰੀਏ ਤਾਂ ਰਮਜ਼ਾਨ ਸ਼ਕਰਪੁਰ। ਬੈਸਟਾਂ ਨੂੰ ਮਿੱਤਰੋ ਐਲਈਡੀਆਂ ਨਾਲ ਸਨਮਾਨਿਤ ਕੀਤਾ ਗਿਆ। ਬਹੁਤ ਵਧੀਆ ਮੈਚ ਹੋਏ 75 ਦੇ। ਹਾਂਜੀ, ਜੋ ਤੀਜਾ ਕਬੱਡੀ ਕੱਪ ਕਰਵਾਇਆ ਗਿਆ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਜਿੱਥੋਂ ਫਸਟ ਟੀਮ ਰਹੀ ਭੂੰਦੜ, ਜਿਸ ਨੇ 12.5 ਅੰਕ ਪ੍ਰਾਪਤ ਕੀਤੇ, 51,000 ਰੁਪਏ ਦੀ ਜੇਤੂ ਬਣੀ। ਸੈਕਿੰਡ ਟੀਮ ਰਹੀ ਦਿਓਣ, ਜਿਸ ਨੇ 4 ਅੰਕ ਪ੍ਰਾਪਤ ਕੀਤੇ, 41,000 ਦੀ ਜੇਤੂ ਬਣੀ। ਜੇ ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਰਿਹਾ ਜਾਦੂ ਖੀਵਾ, 7 ਕਬੱਡੀਆਂ ਪਾ ਕੇ 7 ਪੁਆਇੰਟ ਹਾਸਿਲ ਕੀਤੇ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਅਮਰਾ ਭੂੰਦੜ ਤੇ ਅਮਰੀਕ ਬਾਲਿਆਂ ਵਾਲੀ ਜੁਆਇੰਟ, 4 ਟੱਚ ਲੈ ਕੇ ਦੋਨਾਂ ਨੇ ਦੋ ਦੋ ਜੱਫੇ ਲਾਏ। ਹਾਂਜੀ, ਕਿੱਦਾਂ ਦਾ ਲੱਗਾ ਸਿਵੀਆਂ ਜ਼ਿਲ੍ਹਾ ਬਠਿੰਡਾ ਦੇ? ਹਾਂਜੀ, ਜੋ ਚੌਥਾ ਕਬੱਡੀ ਕੱਪ ਕਰਵਾਇਆ ਗਿਆ ਆਸਟ੍ਰੇਲੀਆ ਵਿੱਚ, ਜਿਹੜਾ ਕਿ ਐਡੀਲੇਡ ਦਾ ਖੇਡ ਮੇਲਾ ਸੀ, ਐਡੀਲੇਡ ਦੇ ਵਿੱਚ ਕਰਵਾਇਆ ਗਿਆ, ਜਿੱਥੋਂ ਫਸਟ ਟੀਮ ਰਹੀ ਪੰਜਾਬ ਸਪੋਰਟਸ ਕਲੱਬ ਸਿਡਨੀ, ਸੈਕਿੰਡ ਟੀਮ ਰਹੀ ਸਰਬੱਤ ਖਾਲਸਾ ਐਡੀਲੇਡ।
ਬੈਸਟ ਰੇਡਰ ਤੇ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਰੇਡਰ ਬਣਿਆ ਸੁੱਖਾ ਨਿਰੰਜਨਪੁਰੀਆ, ਜਿਸ ਨੇ 7 ਕਬੱਡੀਆਂ ਪਾ ਕੇ 4 ਨੰਬਰ ਹਾਸਲ ਕੀਤੇ। ਬੈਸਟ ਜਾਫੀ ਦੀ ਗੱਲ ਕਰੀਏ ਤਾਂ ਬੈਸਟ ਜਾਫੀ ਰਿਹਾ ਰਾਜਾ ਪੱਧਰੀ, ਜਿਸ ਨੇ 5 ਟੱਚ ਲੈ ਕੇ 3 ਜੱਫੇ ਲਾਏ। ਇਹ ਲਾਈਵ ਚੱਲਿਆ ਕਬੱਡੀ ਆਸਟ੍ਰੇਲੀਆ ਲਾਈਵ ਤੇ। ਮਿੱਤਰੋ, ਕਿੱਦਾਂ ਦਾ ਲੱਗਾ ਆਸਟ੍ਰੇਲੀਆ ਦਾ ਖੇਡ ਮੇਲਾ? ਰਾਜਾ ਪੱਧਰੀ ਵਾਲਾ ਕਹਿੰਦੇ ਪਰਸੋਂ ਹੀ ਆਸਟ੍ਰੇਲੀਆ ਵਿੱਚ ਪਹੁੰਚਿਆ ਤੇ ਮੁੰਡਾ ਪਹਿਲਾ ਕੱਪ ਖੇਡਿਆ ਤੇ ਪਹਿਲੇ ਦਾ ਹੀ ਬੈਸਟ ਬਣ ਗਿਆ। ਬਹੁਤ ਵਧੀਆ ਮੈਚ ਹੋਏ ਤੇ ਟਾਈਮ ਸਿਰ ਸਮਾਪਤ ਹੋਏ। ਧੰਨਵਾਦ। ਹਾਂਜੀ, ਜੋ ਬੀੜ Baba ਬੁੱਢਾ ਸਾਹਿਬ ਜੀ ਦੀ ਧਰਤੀ ਤੇ ਕਹਿੰਦੇ ਬਹੁਤ ਤਕੜਾ ਕਬੱਡੀ ਕੱਪ ਕਰਵਾਇਆ ਗਿਆ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਗਏ। 9 ਵਜੇ ਪੂਰੇ ਸਮਾਪਤ ਹੋ ਗਏ ਸੀ ਮੈਚ। ਬਹੁਤ ਵਧੀਆ ਮੈਚ ਹੋਏ ਤੇ ਬਹੁਤ ਟਾਈਮ ਸਿਰ ਸਮਾਪਤ ਹੋਏ। ਹਾਂਜੀ, ਜੋ ਡਾਂਗੀਆਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ 75 ਕਿਲੋ ਦੇ ਮੈਚ ਕਰਵਾਏ ਗਏ, ਤਕਰੀਬਨ 8 ਤੋਂ ਪਹਿਲਾਂ ਹੀ ਸਮਾਪਤ ਹੋ ਗਏ ਸੀ। ਬਹੁਤ ਵਧੀਆ ਕਬੱਡੀ 75 ਕਿਲੋ ਦੇ ਮੈਚ ਕਰਵਾਏ ਗਏ ਤੇ ਬਹੁਤ ਟਾਈਮ ਨਾਲ ਮੈਚਾਂ ਦੀ ਸਮਾਪਤੀ ਹੋਈ। ਧੰਨਵਾਦ ਕਮੇਟੀ ਦਾ। ਹਾਂਜੀ, ਜੋ ਸਿਵੀਆਂ ਜ਼ਿਲ੍ਹਾ ਬਠਿੰਡਾ ਦੇ ਵਿੱਚ ਕਬੱਡੀ ਕੱਪ ਕਰਵਾਇਆ ਗਿਆ, ਜਿੱਥੇ ਬੈਸਟਾਂ ਨੂੰ 11-11 ਹਜ਼ਾਰ ਨਾਲ ਸਨਮਾਨਿਤ ਕੀਤਾ ਗਿਆ। ਉਹ ਕਬੱਡੀ ਕੱਪ ਹੋਇਆ 11:30, 11 ਦੇ ਤਕਰੀਬਨ ਆਸ-ਪਾਸ ਸਮਾਪਤ ਹੋਇਆ। ਕਹਿੰਦੇ ਕਬੱਡੀ ਕੱਪ ਲੇਟ ਹੋ ਗਿਆ, ਪਰ ਟੀਮਾਂ ਵਧੀਆ ਸੀ। ਥੋੜ੍ਹੀ ਜਿਹੀ ਕਮੇਟੀਆਂ ਨੂੰ ਬੇਨਤੀ ਆ, ਵੱਧ ਤੋਂ ਵੱਧ ਖਿਡਾਰੀ ਵੀਰ ਵੀ ਸਾਥ ਦਿਓ ਕਮੇਟੀਆਂ ਦਾ, ਟਾਈਮ ਸਿਰ ਮੇਲੇ ਸਟਾਰਟ ਹੋਣ ਤੇ ਟਾਈਮ ਸਿਰ ਸਮਾਪਤ ਹੋਣ। ਧੰਨਵਾਦ ਜੀ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।